ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਖੁਸ਼ੀਆਂ ਖੇੜਿਆਂ 'ਚ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਸਾਰਿਆਂ ਨੂੰ ਤੰਦਰੁਸਤੀਆਂ ਦੇਵੇ, ਖੁਸ਼ੀਆਂ ਖੇੜੇ ਦੇਵੇ ਸੱਚੇ ਪਾਤਸ਼ਾਹ। ਸੋ ਅੱਜ ਦੀ ਬਾਤ ਲੈ ਕੇ ਹਾਜ਼ਰ ਹਾਂ, ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗੀ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਸੋ ਮਾਣੋ ਆਨੰਦ ਪਿਆਰੀ ਜਿਹੀ ਬਾਤ ਦਾ। ਇੱਕ ਪੰਡਤ ਸੀ, ਉਹ ਗੰਗਾ ਨਹਾਉਣ ਗਿਆ। ਤਾਂ ਜਦੋਂ ਉੱਥੇ ਉਹ ਨਹਾ ਚੁੱਕਿਆ, ਬਾਹਰ ਨਿਕਲਣ ਲੱਗਿਆ ਤਾਂ ਇੱਕ ਬਗਲਾ ਦੇਖ ਲਿਆ ਉਹਨੇ। ਬਗਲੇ ਨੇ ਪਾਣੀ ਦੇ ਵਿੱਚੋਂ ਇੱਕ ਡੱਡ ਫੜ ਲਈ ਤੇ ਉਹ ਮਾਰਤੀ। ਉਹ ਪੰਡਤ ਕਹਿਣ ਲੱਗਿਆ, "ਓਏ ਪਾਪੀਆ, ਤੈਨੂੰ ਇਹ ਕੀ ਕਹਿੰਦੀ ਸੀ, ਕਾਹਤੋਂ ਮਾਰਤੀ ਤੈਂ?" ਉਹ ਬਗਲਾ ਪੰਡਤ ਕੰਨੀ ਦੇਖਿਆ ਉਹਨੇ, ਉਹਨੂੰ ਕਹਿੰਦਾ, "ਤੂੰ ਨਹਾ ਲਿਆ, ਤੁਰਦਾ ਲੱਗ, ਤੈਂ ਕੀ ਲੈਣਾ ਹੈ?" ਉਹ ਕਹਿੰਦਾ, "ਲੈਣਾ ਕਿਉਂ ਨਹੀਂ?" ਕਹਿੰਦਾ, "ਤੂੰ ਹੀ ਮਾਰੀ ਜਾਂਦਾ ਬੇਗੁਨਾਹਾਂ ਨੂੰ। ਤੈਨੂੰ," ਕਹਿੰਦਾ, "ਕੀ ਕਹਿੰਦੀ ਤੀ ਇਹ? ਪਾਣੀ 'ਚ ਬੈਠੀ ਤੀ ਵਿਚਾਰੀ, ਪਾਪ ਹੀ ਖੱਟਿਆ ਤੈਂ।" ਉਹ ਕਹਿੰਦਾ, "ਜ਼ਰੂਰੀ ਸੁਣਨਾ?" ਕਹਿੰਦਾ, "ਮੈਂ ਤਾਂ ਕਾਲ ਆਂ।" ਪੰਡਤ ਕਹਿੰਦਾ, "ਮੈਂ ਨਹੀਂ ਮੰਨਦਾ, ਕਾਲ ਕੂਲ ਹੋਵੇਂਗਾ," ਕਹਿੰਦਾ। ਉਹ ਕਹਿੰਦਾ, "ਤੇਰੇ ਮੰਨਣ ਨਾਲ ਕੀ ਹੈ, ਨਾ ਮੰਨ।" ਉਹ ਕਹਿੰਦਾ, "ਫਿਰ ਐਂ ਦੱਸ, ਮੈਨੂੰ ਕਿਵੇਂ ਲਿਜਾਵੇਂਗਾ, ਮੈਂ ਕਦੋਂ ਮਰੂੰਗਾ ਜੇ ਤੂੰ ਕਾਲ ਐ?" ਉਹ ਕਹਿੰਦਾ, "ਜ਼ਰੂਰੀ ਸੁਣਨਾ ਹੈ?" ਕਹਿੰਦਾ, "ਹਾਂ, ਜੇ ਤੂੰ ਕਾਲ ਐ ਦੱਸ।" ਕਹਿਣ ਲੱਗਿਆ, "ਮੈਂ ਤੈਨੂੰ ਗੋਡੇ ਗੋਡੇ ਪਾਣੀ ਚੋਂ ਚੱਕੂੰਗਾ, ਯਾਦ ਰੱਖੀਂ।" ਕਹਿਣ ਲੱਗਿਆ, "ਗੋਡੇ ਗੋਡੇ ਚੋਂ ਚੱਕੇਂਗਾ?" ਕਹਿੰਦਾ, "ਹਾਂ।" ਕਹਿੰਦਾ, "ਕੋਈ ਨਾ ਫਿਰ, ਜਾਂਦਾ ਮੈਂ ਵੀ ਨਹੀਂ ਗੋਡੇ ਗੋਡੇ ਪਾਣੀ 'ਚ," ਕਹਿੰਦਾ, "ਤੂੰ ਵੀ ਯਾਦ ਰੱਖੀਂ।" ਉੱਥੋਂ ਭਾਈ ਕਹਿ ਕੇ ਆ ਗਿਆ। ਆਇਆ ਹੋਇਆ ਤਾਂ ਹੁਣ ਘਰੇ ਆ ਗਿਆ ਪੰਡਤ। ਆ ਕੇ ਘਰ ਵਾਲੀ ਨੂੰ ਕਹਿਣ ਲੱਗਿਆ ਵੀ ਐਂ ਕਰ, ਸਮਾਨ ਬੰਨ੍ਹ ਆਪਣਾ, ਆਪਾਂ ਉਰੋਂ ਰਾਜਸਥਾਨ ਚੱਲਦੇ ਆਂ। ਉਹਨੂੰ ਸਾਰੀ ਗੱਲ ਦੱਸੀ ਵੀ ਮੈਨੂੰ ਤਾਂ ਕਾਲ ਮਿਲਿਆ ਸੀ, ਵੀ ਉਹ ਕਹਿੰਦਾ ਹੈ ਵੀ ਤੈਨੂੰ ਗੋਡੇ ਗੋਡੇ ਪਾਣੀ ਚੋਂ ਚੱਕੂੰਗਾ। ਕਹਿੰਦਾ, ਮੈਂ ਤਾਂ ਤੀਰਥਾਂ ਤੇ ਜਾਂਦਾ ਰਹਿਣਾ, ਖਬਰ ਹੈ ਮੈਨੂੰ ਕਦ ਚੱਕ ਲਵੇ। ਕਹਿੰਦਾ, ਇਸ ਕਰਕੇ ਵੀ ਆਪਾਂ ਉਰੋਂ ਚੱਲਦੇ ਆਂ ਰਾਜਸਥਾਨ 'ਚ, ਕਹਿੰਦਾ, ਉੱਥੇ ਚੱਲਾਂਗੇ ਜਿੱਥੇ ਆਪਾਂ ਨੂੰ ਪਾਣੀ, ਗਲਾਸ ਪਾਣੀ ਮਸਾਂ ਮਿਲਿਆ ਕਰੇ ਪੀਣ ਨੂੰ, ਨਹਾਉਣ ਧੋਣ ਨੂੰ ਵੀ ਕਿਸੇ ਸਾਧਨ ਨਾਲ ਪਾਣੀ ਮਿਲਿਆ ਕਰੇ, ਆਮ ਪਾਣੀ ਨਾ ਮਿਲਿਆ ਕਰੇ। ਭਾਈ ਬਾਗੇ, ਰਾਜਸਥਾਨ ਬਾਗੇ। ਉੱਥੇ ਦਾ ਜਿਹੜਾ ਰਾਜਾ ਸੀ, ਉਹਦਾ ਜਿਹੜਾ ਕੁਲ ਪੁਰੋਹਿਤ ਸੀ, ਉਹ ਮਰਿਆ ਹੋਇਆ ਸੀ। ਉਹਨਾਂ ਨੇ ਉਹਦੀ ਪੂਜਾ ਕਰਾਉਣੀ ਸੀ। ਉਹਨੂੰ ਕਹਿਣ ਲੱਗੇ ਵੀ ਪੰਡਤ ਨੂੰ ਲਿਆਓ, ਤਾਂ ਉਹਦੇ ਨੌਕਰ ਉਸ ਪੰਡਤ ਕੋਲੇ ਵਗ ਗਏ। ਉਹਨੂੰ ਕਹਿਣ ਲੱਗੇ ਵੀ ਪੰਡਤ ਜੀ, ਤੁਸੀਂ ਪੂਜਾ ਆਹ ਕਰ ਲਓਗੇ? ਉਹ ਕਹਿੰਦਾ, ਭਾਈ ਸਾਰਾ ਕੁਛ ਹੀ ਕਰ ਲੈਂਦੇ ਹਾਂ। ਲੈ ਗਏ। ਤਾਂ ਜਦੋਂ ਪੂਜਾ ਕਰੀ, ਸਾਰਾ ਕੁਛ ਕਰਿਆ ਉਹਦਾ, ਉਹ ਰਾਜੇ ਦੇ ਨਹੀਂ ਸੀ ਕੋਈ ਔਲਾਦ। ਉਹ ਕਹਿਣ ਲੱਗਿਆ ਪੰਡਤ, ਕਹਿੰਦਾ, ਮਹਾਰਾਜ, ਜੇ ਤੁਸੀਂ ਆਹ ਇੱਕ ਹਵਨ ਕਰਾ ਦੋ, ਪੁੰਨਦਾਨ ਕਰ ਦਵੋ ਆਹ, ਵੀ ਤੁਹਾਡੇ ਮੁੰਡਾ ਹੋਊਗਾ ਲਾਜ਼ਮੀ। ਰਾਜਾ ਕਹਿੰਦਾ, ਲੈ ਇਹ ਤਾਂ ਕਿਹੜੀ ਵੱਡੀ ਗੱਲ ਹੈ, ਵੀ ਕਰ ਦਿੰਨੇ ਆਂ। ਉਹਨੇ ਭਾਈ ਰਾਜੇ ਨੇ ਉਹ ਕਰਾਤਾ, ਤਾਂ ਦਿਨ ਪੈ ਕੇ ਸੱਚੀ ਹੀ ਰਾਜੇ ਦੇ ਮੁੰਡਾ ਹੋ ਗਿਆ। ਹੁਣ ਪੰਡਤ ਦੀ ਹੋਰ ਚੜ੍ਹਤ ਹੋ ਗਈ, ਜਿਹੜਾ ਕੁਛ ਕਿਹਾ ਕਰੇ ਪੰਡਤ, ਰਾਜਾ ਤਾਂ ਉਹੀ ਮੰਨਿਆ ਕਰੇ। ਹੋਰ ਵੱਡੇ ਵੱਡੇ ਲੋਕ ਮੰਨਣ ਲੱਗ ਗਏ ਉਹਨੂੰ, ਪੰਡਤ ਨੂੰ। ਚਲੋ ਜੀ, ਮੁੰਡਾ ਪਲਦਾ ਹੈ, ਦਿਨਾਂ 'ਚ ਹੀ ਮੁੰਡਾ ਪਲ ਗਿਆ। ਮੁੰਡਾ ਹੋ ਗਿਆ ਜਦੋਂ 20 ਸਾਲ ਦਾ, 20 ਸਾਲ ਲੰਘ ਗਏ। ਮੁੰਡਾ ਇੱਕ ਦਿਨ ਕਹਿਣ ਲੱਗਿਆ ਆਪਦੇ ਪਿਓ ਨੂੰ, ਰਾਜੇ ਨੂੰ, ਕਹਿੰਦਾ, ਪਿਤਾ ਜੀ, ਕਹਿੰਦਾ, ਮੈਨੂੰ ਤਾਂ ਨਾ ਰਾਤ, ਕਹਿੰਦਾ, ਕਾਲ ਦਿਖਾਈ ਦਿੱਤਾ ਹੈ, ਵੀ ਉਹ ਮੈਨੂੰ ਕਹਿੰਦਾ ਹੈ ਵੀ ਤੈਨੂੰ ਥੋੜ੍ਹੇ ਜਿਹੇ ਦਿਨਾਂ ਬਾਅਦ 'ਚ ਮੈਂ ਲੈ ਕੇ ਜਾਊਂਗਾ। ਰਾਜਾ ਕਹਿਣ ਲੱਗਿਆ ਵੀ ਮੈਂ ਤਾਂ ਪੁੱਤ ਤੈਨੂੰ ਸੁੱਖਾਂ ਸੁੱਖ ਕੇ ਮਸਾਂ ਲਿਆ, ਆਪਾਂ ਸਾਰੇ ਹੀ ਕਹਿੰਦੇ ਹਾਂ ਵੀ ਥੋੜ੍ਹੇ ਜਿਹੇ ਦਿਨਾਂ 'ਚ ਜੇ ਤੈਨੂੰ ਕਾਲ ਲੈ ਜੂ, ਇਹ ਤਾਂ ਬਹੁਤ ਮਾੜਾ ਕੰਮ ਹੈ, ਫਿਰ ਸਾਨੂੰ ਦਿੱਤਾ ਹੀ ਕਿਉਂ ਸੀ? ਚਲੋ, ਉਹ ਮੁੰਡਾ ਕਹਿਣ ਲੱਗਿਆ, ਕਹਿੰਦਾ, ਹਲੇ ਮੇਰੀ ਪੂਰੀ ਗੱਲ ਸੁਣੋ। ਕਹਿੰਦਾ, ਉਹਨੇ ਇਹ ਵੀ ਕਿਹਾ ਵੀ ਇਹਦਾ ਉਪਾਅ ਵੀ ਹੈਗਾ। ਉਹ ਕਹਿੰਦਾ, ਕੀ? ਉਹ ਕਹਿੰਦਾ, ਇੱਕ ਸੋਨੇ ਦਾ ਹਾਥੀ ਬਣਵਾ ਕੇ ਉਹਦੇ ਉੱਤੇ ਮਾਇਆ ਲੱਦ ਦਿਓ ਪੂਰੇ ਪੂਰੇ ਹਾਥੀ ਦੇ ਉੱਤੇ, ਤੇ ਉਹਨੂੰ ਗੋਡੇ ਗੋਡੇ ਪਾਣੀ ਦੇ ਵਿੱਚ ਖੜ੍ਹਾ ਕਰੋ ਫਿਰ ਹਾਥੀ ਨੂੰ। ਫੇਰ ਪੰਡਤ ਤੋਂ ਹਵਨ ਕਰਾ ਕੇ, ਪੂਜਾ ਕਰਾ ਕੇ, ਫਿਰ ਉਹ ਪੰਡਤ ਨੂੰ ਇਹ ਦਾਨ ਕਰ ਦਿਓ। ਹੁਣ ਭਾਈ ਪੰਡਤ ਨੂੰ ਕਹਿਣ ਲੱਗੇ ਵੀ ਤੂੰ ਕਰ ਪੂਜਾ। ਪੰਡਤ ਨੇ ਜਦੋਂ ਪਹਿਲਾਂ ਪੂਜਾ ਕਰੀ ਸੀ, ਉਦੋਂ ਰਾਜੇ ਨੂੰ ਕਿਹਾ ਸੀ ਵੀ ਪੂਜਾ ਹਵਨ ਜੋ ਮਰਜ਼ੀ ਕਰਾ ਲਿਓ, ਪਰ ਮੈਂ ਪਾਣੀ ਦੇ ਵਿੱਚ ਨਹੀਂ ਜਾਣਾ। ਉਹ ਕਹਿੰਦੇ ਵੀ ਕੋਈ ਗੱਲ ਨਹੀਂ, ਨਾ ਜਾਈਂ। ਤਾਂ ਭਾਈ ਹੁਣ ਜਦੋਂ ਕਹਿਣ ਲੱਗੇ ਵੀ ਪਾਣੀ ਦੇ ਵਿੱਚ ਹਾਥੀ ਖੜ੍ਹਾਉਣਾ ਹੈ ਭਰ ਕੇ, ਉੱਤੋਂ ਮਾਇਆ ਦਾ ਲੱਦ ਕੇ ਹਾਥੀ ਸੋਨੇ ਦਾ, ਪੰਡਤ ਕਹਿਣ ਲੱਗਿਆ ਵੀ ਮਹਾਰਾਜ, ਮੈਂ ਤਾਂ ਤੁਹਾਨੂੰ ਪਹਿਲਾਂ ਹੀ ਜਵਾਬ ਦਿੱਤਾ ਸੀ ਵੀ ਮੈਂ ਪਾਣੀ ਦੇ ਵਿੱਚ ਨਹੀਂ ਜਾਣਾ ਕਦੇ। ਕਹਿਣ ਲੱਗਿਆ ਵੀ ਕਾਰਨ ਕੀ ਹੈ? ਰਾਜਾ ਕਹਿੰਦਾ। ਉਹ ਕਹਿੰਦਾ, ਕਾਰਨ ਆਹ ਹੈ ਵੀ ਮੈਨੂੰ ਮਿਲਿਆ ਤੀ ਕਾਲ, ਮੈਨੂੰ ਉਹਨੇ ਇਹ ਵਾਰਨਿੰਗ ਦਿੱਤੀ ਆ ਵੀ ਤੈਨੂੰ ਮੈਂ ਗੋਡੇ ਗੋਡੇ ਪਾਣੀ ਚੋਂ ਚੱਕੂੰ। ਇਸ ਲਈ ਕਹਿੰਦਾ ਮੈਂ ਤਾਂ ਇੱਥੇ ਰਾਜਸਥਾਨ ਆ ਕੇ ਵਸਣ ਲੱਗਿਆ ਉੱਥੋਂ, ਵੀ ਮੈਂ ਪਾਣੀ ਦੇ ਵਿੱਚ ਨਹੀਂ ਜਾ ਸਕਦਾ। ਦੂਜੇ ਪਾਸੇ ਜਦ ਦੇਖਦਾ ਵੀ ਸੋਨੇ ਦਾ ਹਾਥੀ, ਉੱਤੇ ਮਾਇਆ ਲੱਦੀ ਹੋਈ, ਹੁਣ ਪੰਡਤ ਤੋਂ ਦੇਖ ਕੇ ਉਹ ਵੀ ਨਹੀਂ ਛੱਡਿਆ ਜਾ ਰਿਹਾ ਵੀ ਇਹ ਦਾਨ ਮੈਨੂੰ ਮਿਲੂਗਾ ਪੰਡਤ ਨੂੰ, ਜੇ ਕੋਈ ਹੋਰ ਕਰਾਊ ਤਾਂ ਉਹ ਲਿਜਾਊ। ਵੀ ਸਾਰੀ ਜ਼ਿੰਦਗੀ ਦੀਆਂ ਰੋਟੀਆਂ ਨੇ ਸਾਡੀਆਂ ਤਾਂ ਦੋਹਾਂ ਜੀਆਂ ਦੀਆਂ। ਹੁਣ ਭਾਈ ਦੋ ਚਿੱਤੀ 'ਚ ਹੋਇਆ ਪਿਆ ਉਹ ਵੀ ਕਰਾਂ ਨਾ ਕਰਾਂ। ਤਾਂ ਰਾਜਾ ਕਹਿਣ ਲੱਗਿਆ ਵੀ ਤੂੰ ਐਂ ਕਰੀਂ ਵੀ ਮੇਰੇ ਪਹਿਰੇਦਾਰ ਬੰਦੂਕਾਂ ਲੈ ਕੇ ਖੜ੍ਹਨਗੇ ਤੇਰੇ ਆਲੇ ਦੁਆਲੇ, ਮੇਰਾ ਮੁੰਡਾ ਖੁਦ ਤੇਰੇ ਮੂਹਰੇ, ਰਾਜੇ ਦਾ ਮੁੰਡਾ ਕਹਿਣ ਲੱਗਿਆ ਵੀ ਮੈਂ ਪੰਡਤ ਜੀ ਤੇਰੇ ਮੂਹਰੇ ਲੱਗੂੰ, ਤੂੰ ਮੇਰੇ ਮਗਰ ਲੱਗੀਂ, ਵੀ ਤੂੰ ਗੋਡੇ ਗੋਡੇ 'ਚ ਮੈਂ ਵਗ ਜੂੰ, ਤੂੰ ਗਿੱਟੇ ਗਿੱਟੇ ਪਾਣੀ ਆਊ ਤੇਰੇ, ਉੱਥੇ ਤਾਂ ਖੜ੍ਹ ਸਕਦਾ? ਉਹ ਪੰਡਤ ਕਹਿੰਦਾ, ਹਾਂ, ਉੱਥੇ ਤਾਂ ਕਰ ਦੂੰਗਾ। ਤਾਂ ਕਹਿਣ ਲੱਗਿਆ ਵੀ ਮੂਹਰੇ ਮੈਂ ਹੋਊਂ, ਆਲੇ ਦੁਆਲੇ ਇੰਨੇ ਪਹਿਰੇਦਾਰ ਬੰਦੂਕਾਂ ਲਈ ਖੜ੍ਹੇ ਨੇ, ਵੀ ਜੇ ਤੈਨੂੰ ਕੋਈ ਆਊ ਵੀ ਜੇ ਕਾਲ, ਉਹ ਊਈਂ ਤਾਂ ਨਹੀਂ ਕੁਛ ਲੈ ਜੂ ਤੈਨੂੰ ਚੱਕ ਕੇ ਕੋਈ, ਉਹ ਤਾਂ ਬਣਾਊਗਾ ਆਪਦਾ, ਜਿਵੇਂ ਆਪਾਂ ਕਹਿੰਦੇ ਹੁੰਦੇ ਹਾਂ ਵੀ ਵਿਧ ਬਣਾਉਂਦਾ ਕੁਛ ਨਾ ਕੁਛ, ਵੀ ਕਿਸੇ ਵਿਧੀ ਰਾਹੀਂ ਉਹ ਤੈਨੂੰ ਚੱਕ ਕੇ ਲਿਜਾਊ, ਵੀ ਬੰਦੂਕਾਂ ਵਾਲੇ ਉਹਨੂੰ ਮਾਰ ਦੇਣਗੇ ਜਿਹੜੀ ਕੋਈ ਚੀਜ਼ ਦਿਸੂਗੀ। ਭਾਈ ਪੰਡਤ ਮੰਨ ਗਿਆ ਵੀ ਚੱਲ ਕੋਈ ਨਾ, ਗਿੱਟੇ ਗਿੱਟੇ ਪਾਣੀ 'ਚ ਖੜ੍ਹ ਜੂੰ। ਹੁਣ ਮੁੰਡੇ ਨੇ ਕੀ ਕਰਿਆ, ਜਦੋਂ ਸ਼ੁਰੂ ਕਰਿਆ ਸਾਰਾ ਕੁਛ, ਐਡਾ ਹਾਥੀ ਧਰਤਾ ਪਾਣੀ ਦੇ, ਗੋਡੇ ਗੋਡੇ ਪਾਣੀ 'ਚ। ਹੁਣ ਮੁੰਡਾ ਤਾਂ ਹੋ ਗਿਆ ਮੂਹਰੇ ਰਾਜੇ ਦਾ। ਪੰਡਤ ਜਦੋਂ ਪਾਣੀ 'ਚ ਧਰਿਆ ਉਹਨੇ ਪੈਰ, ਗਿੱਟੇ ਗਿੱਟੇ ਪਾਣੀ ਆ ਗਿਆ। ਮੁੰਡਾ ਕਹੇ ਵੀ ਗੋਡੇ ਗੋਡੇ ਤਾਂ ਗਾਹਾਂ ਜਾ ਕੇ ਆਊ ਪੰਡਤ ਜੀ, ਥੋੜ੍ਹਾ ਜਿਹਾ ਹੋਰ ਹੋ ਜਾਓ ਗਾਹਾਂ। ਉਹ ਕਹੇ ਮੈਂ ਹੋਣਾ ਨਹੀਂ। ਭਾਈ ਸਾਰਿਆਂ ਨੇ ਕਿਹਾ, ਰਾਜੇ ਨੇ ਵੀ ਕਿਹਾ ਵੀ ਪੰਡਤ ਜੀ ਥੋੜ੍ਹਾ ਜਿਹਾ ਤਾਂ ਹੋ ਜਾਓ, ਗੋਡੇ ਗੋਡੇ ਤੱਕ ਨਾ ਜਾਇਓ ਤੁਸੀਂ, ਵੀ ਥੋੜ੍ਹੇ ਜਿਹੇ ਗਾਹਾਂ ਹੋਰ ਹੋ ਸਕਦੇ ਹੋ। ਭਾਈ ਜਦੋਂ ਨਾ ਹੀ ਮੰਨਿਆ ਪੰਡਤ, ਮੁੰਡੇ ਨੇ ਕੀ ਕਰਿਆ, ਖਿੱਚ ਕੇ ਬਾਂਹ ਉਹਦੀ, ਉਹਦੇ ਗਲ ਤੋਂ ਫੜ ਲਿਆ ਪੰਡਤ, ਫੜ ਕੇ ਉਹਨੂੰ ਗੋਡੇ ਗੋਡੇ ਪਾਣੀ ਦੇ ਵਿੱਚ ਕਰ ਲਿਆ। ਤਾਂ ਹੁਣ ਗੋਲੀ ਕੌਣ ਮਾਰੇ? ਉਹ ਤਾਂ ਹੁਣ ਰਾਜੇ ਦੇ ਮੁੰਡੇ ਨੇ ਫੜ ਲਿਆ, ਗੋਲੀ ਤਾਂ ਮਾਰ ਨਹੀਂ ਸਕਦਾ ਕੋਈ ਵੀ। ਮੁੰਡਾ ਕਹਿਣ ਲੱਗਿਆ ਪੰਡਤ ਨੂੰ, ਕਹਿੰਦਾ, ਆ ਗਿਆ ਨਾ ਗੋਡੇ ਗੋਡੇ ਪਾਣੀ 'ਚ, ਤੈਨੂੰ ਕਿਹਾ ਤੀ ਨਾ ਵੀ ਮੈਂ ਤੈਨੂੰ ਗੋਡੇ ਗੋਡੇ ਪਾਣੀ 'ਚੋਂ ਲਿਜਾਊਂ, ਹੁਣ ਲੈ ਕੇ ਜਾ ਰਿਹਾ ਤੈਨੂੰ। ਕਹਿੰਦਾ, ਗੱਲ ਕਰ ਯਾਦ ਉਦੋਂ ਵਾਲੀ ਜਦੋਂ ਤੂੰ ਮੈਨੂੰ ਕਹਿੰਦਾ ਤੀ ਵੀ ਡੱਡ ਨੂੰ ਕਿਉਂ ਮਾਰਤਾ ਪਾਪੀਆ, ਤੈਨੂੰ ਡੱਡ ਕੀ ਕਹਿੰਦੀ ਸੀ? ਕਹਿੰਦਾ, ਮੈਂ ਤੈਨੂੰ ਕਿਹਾ ਤੀ ਨਾ ਵੀ ਮੈਂ ਕਾਲ ਆਂ, ਤੂੰ ਕਹਿੰਦਾ ਮੈਂ ਮੰਨਦਾ ਨਹੀਂ, ਵੀ ਮੈਨੂੰ ਦੱਸ ਮੈਂ ਕਦੋਂ ਮਰੂੰ, ਕਿਵੇਂ ਮਰੂੰ। ਕਹਿੰਦਾ ਹੁਣ ਤੇਰਾ ਟਾਈਮ ਆ ਗਿਆ, ਅੱਜ ਗੋਡੇ ਗੋਡੇ ਪਾਣੀ ਹੈ, ਆਹ ਦੇਖ, ਕਹਿੰਦਾ ਤੇਰੇ ਗੋਡਿਆਂ ਤੱਕ ਪਾਣੀ ਆ ਗਿਆ ਨਾ। ਕਹਿੰਦਾ ਜੇ ਮੈਂ ਤੈਨੂੰ ਦੱਸਿਆ ਤਾਂ ਮੈਨੂੰ ਜਨਮ ਲੈਣਾ ਪਿਆ। ਮੁੰਡਾ ਕਹਿੰਦਾ, ਇਹ ਵਿਧੀ ਬਣੀ ਹੋਈ ਤੀ, ਜੇ ਮੈਂ ਤੈਨੂੰ ਨਾ ਦੱਸਦਾ, ਫਿਰ ਮੈਂ ਤੈਨੂੰ ਜਦ ਮਰਜ਼ੀ ਕਿਤੋਂ ਵੀ ਚੱਕ ਲੈਂਦਾ। ਮੈਂ ਤੈਨੂੰ ਦੱਸਤਾ ਵੀ ਮੈਂ ਤੈਨੂੰ ਗੋਡੇ ਗੋਡੇ ਪਾਣੀ ਚੋਂ ਲਿਜਾਊਂ, ਤੈਂ ਹੁਣ ਗੋਡੇ ਗੋਡੇ ਪਾਣੀ 'ਚ ਜਾਣਾ ਨਹੀਂ ਤੀ, ਫਿਰ ਮੈਂ ਤੈਨੂੰ ਚੱਕਦਾ ਕਿਵੇਂ? ਕਿ ਇਸ ਲਈ ਕਹਿੰਦਾ ਇਹ ਵਿਧੀ ਬਣੀ ਹੈ ਤੈਨੂੰ ਲਿਜਾਣ ਦੀ, ਤਾਂ ਕਰਕੇ ਕਹਿੰਦਾ ਮੈਨੂੰ ਦੁਬਾਰੇ ਇੱਥੇ ਇਹ ਕਾਲ ਦਾ ਕਾਲ ਆ, ਕਹਿੰਦਾ ਮੈਨੂੰ ਰਾਜੇ ਦੇ ਘਰੇ ਜਨਮ ਲੈਣਾ ਪਿਆ ਜੇ ਮੈਂ ਤੈਨੂੰ ਦੱਸਿਆ। ਹੁਣ ਕਰ ਕਹਿੰਦਾ ਤੂੰ ਕੀ ਕਰੇਂਗਾ? ਭਾਈ ਉਹਨੇ ਤਾਂ ਡਰਨਾ ਹੀ ਤੀ, ਸਾਰੇ ਝਾਕਣ ਵੀ ਆਹ ਕੀ ਹੋ ਗਿਆ, ਨਾ ਗੋਲੀ ਮਾਰਨ ਜੋਗੇ। ਚਲੋ ਜੀ, ਮੁੰਡਾ ਤਾਂ ਕਿਸੇ ਨੂੰ ਦਿਸਿਆ ਹੀ ਨਹੀਂ ਤੇ ਉਹ ਪੰਡਤ ਮਰ ਗਿਆ। ਪੰਡਤ ਨੂੰ ਬਾਹਰ ਕੱਢਿਆ, ਉਹਦਾ ਸਾਰਾ ਕਿਰਿਆ ਕਰਮ ਕਰਿਆ ਫਿਰ ਉਹਨਾਂ ਨੇ। ਮੁੰਡਾ ਪਤਾ ਹੀ ਨਹੀਂ ਲੱਗਿਆ ਕਿੱਧਰ ਨੂੰ ਵਗ ਗਿਆ। ਕਿਉਂ? ਵਿਧ ਬਣੀ ਹੋਈ ਤੀ ਪਰਮਾਤਮਾ ਦੇ ਘਰੋਂ। ਇਹ ਭਾਈ ਜਿਹੜੀਆਂ ਇਹਨਾਂ ਤੋਂ ਆਪਾਂ ਨੂੰ ਇਹ ਸਿੱਖਿਆ ਮਿਲਦੀ ਹੈ ਵੀ ਜਿੰਨੇ ਸਾਹ ਬੰਦੇ ਨੇ ਲੈਣੇ ਨੇ, ਓਨੇ ਹੀ ਲੈਣੇ ਨੇ, ਜਿੱਥੇ ਮਰਜ਼ੀ ਭੱਜ ਲਓ, ਕਾਲ ਤੁਹਾਡਾ ਨਾਲ ਹੀ ਰਹੂਗਾ। ਦੁੱਖ ਸੁੱਖ ਕਰਮਾਂ ਦੇ ਨੇ ਜਿਹੜੇ, ਉਹ ਆਪਣੇ ਨਾਲ ਹੀ ਜਾਣਗੇ। ਜੇ ਆਪਾਂ ਕਹੀਏ ਇੱਥੇ ਨਹੀਂ, ਅਸੀਂ ਉੱਥੇ ਵਗ ਜਾਂਦੇ ਹਾਂ, ਅਸੀਂ ਉੱਥੇ ਵਗ ਜਾਂਦੇ ਹਾਂ, ਦੁੱਖ, ਰੋਗ, ਕਸ਼ਟ, ਕਾਲ, ਇਹ ਆਪਦੇ ਜਿਹੜਾ ਉਰੇ ਲਿਖਿਆ ਹੋਇਆ ਨਾ, ਇਹ ਨਾਲ ਹੀ ਰਹਿੰਦਾ ਹੈ, ਇਹ ਨਹੀਂ ਕਿਤੇ ਟਲਦਾ। ਇਹ ਤਾਂ ਜਿੱਥੇ ਮਰਜ਼ੀ ਭੋਰੇ 'ਚ ਲੁਕ ਜਾਓ, ਖੂਹ 'ਚ ਵੜ ਜਾਓ ਚਾਹੇ, ਕਹਿੰਦੇ ਹੁੰਦੇ ਨੇ ਸਿਆਣੇ ਵੀ ਉੱਥੋਂ ਵੀ ਉਗੜੇ ਆਉਂਦੀਆਂ ਨੇ ਇਹ ਚੀਜ਼ਾਂ। ਸੋ ਇੰਨੀ ਕੁ ਬਾਤ ਹੈ ਜੀ, ਧੰਨਵਾਦ।